ਹਾਂਜੀ, First Choice channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਅਲੱਗ-ਅਲੱਗ ਰੇਟਾਂ ਦੇ ਵਿੱਚ ਪੂਰੀ ਗਰਮੀ ਦੇ ਵਿੱਚ ਪਾਉਣ ਵਾਲੇ ਸੂਟ ਲੈ ਕੇ ਆਏ, ਜਿਹੜੀ ਹੁਣ ਵਾਲੀ ਗਰਮੀ ਹੈ, ਜਿਹਨੇ ਤੋਬਾ ਕਰਾਈ ਹੋਈ ਹੈ, ਉਹ ਵਾਲੀ ਗਰਮੀ। ਲਓ ਜੀ, ਪਹਿਲਾ ਸੂਟ। ਲਓ ਜੀ, ਆਪਣੇ ਕੋਲੇ ਜਿਹੜੇ ਪੀਸ ਦੁਬਾਰਾ ਆਪਾਂ ਨੂੰ ਮਿਲੇ ਨੇ 550 ਵਾਲੇ, ਬੜੀ ਡਿਮਾਂਡ ਦੇ ਵਿੱਚ ਰਹੇ 550 ਵਾਲੇ ਸੂਟ। ਕੁਛ ਕੁ ਆਪਣੇ ਤੋਂ ਰੀਸਟਾਕ ਹੋਏ ਨੇ, ਜਿਹੜੇ ਹੋਏ ਨੇ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਵਾਲਾ ਸੂਟ ਦੇਖ ਲਓ ਤੁਸੀਂ। ਹਾਂ, ਬੜਾ ਸੋਹਣਾ ਸੂਟ ਹੈ, ਕਾਟਨ ਦੇ ਵਿੱਚ 550 ਦਾ ਸੂਟ ਹੈ। ਠੀਕ ਹੈ ਜੀ, ਬਹੁਤ ਪਿਆਰੀ ਜਿਹੀ ਕਾਟਨ ਹੈ। ਆਹ ਗਰਮੀਆਂ 'ਚ ਪਾਉਣ ਵਾਲੇ ਸੂਟ ਨੇ, ਜਿਹਦੇ 'ਚ ਅਸੀਂ ਨਵਾਂ ਸੂਟ ਪਾਉਣ ਨੂੰ ਜੀ ਨਹੀਂ ਕਰਦਾ ਹੁੰਦਾ, ਪਰ ਇਹੋ ਜਿਹੇ ਸੂਟ ਆ ਜਿਹੜੇ ਇੱਕ ਦੋ ਵਾਰੀ ਪਾਓ ਪੋਲੇ ਹੋ ਜਾਂਦੇ ਨੇ, ਫਿਰ ਆਪਾਂ ਨੂੰ ਵਧੀਆ ਲੱਗਦੇ ਨੇ, ਹਨਾ। ਤੇ ਲਓ ਜੀ, ਇਹ ਵਾਲਾ ਸੂਟ ਆ ਜਿਹੜਾ, ਇਹ ਵੀ 550 ਦੇ ਵਿੱਚ ਹੀ ਆਊਗਾ ਤੁਹਾਡੇ ਕੋਲ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਾਫੀ ਪਿਆਰਾ ਸੂਟ 550 ਚ। ਨੈਕਸਟ ਇਹ ਵਾਲਾ ਸੂਟ ਲਓ, ਇਹ ਵੀ ਬੜੀ ਡਿਮਾਂਡ 'ਚ ਰਿਹਾ ਆਹ ਵਾਲਾ ਸੂਟ, ਪਰ ਮਿਲਦੇ ਨਹੀਂ ਹੈ ਜੀ ਇਹ ਨਾ, ਇੱਕ ਵਾਰੀ ਆ ਜਾਂਦੇ ਨੇ ਨਾ ਜਿਹੜੇ, ਦੁਬਾਰਾ ਬੜੀ ਔਖੇ ਆਉਂਦੇ ਨੇ ਤੇ ਫਿਰ ਵੇਟ ਕਰਨੀ ਪੈਂਦੀ ਹੈ। ਆਹ ਲਓ, ਥੋੜਾ ਜਿਹਾ ਪਤਲਾ ਹੈ, ਇਹਦੇ ਫਰੰਟ ਬੈਕ ਜਾਂ ਤਾਂ ਲਾਈਨਿੰਗ ਲਾ ਲਿਓ ਜਾਂ ਤੁਸੀਂ ਨਾ ਇਹਦੇ ਨਾਲ ਅੰਡਰ ਸ਼ਰਟ ਪਾ ਲਿਓ ਬਸ। ਤੇ ਪ੍ਰਾਈਸ ਹੈਗੀ ਇਹਦੀ ਵੀ 550। ਲਓ ਜੀ, ਇਹ ਵੀ 550 ਦੇ ਵਿੱਚ ਕਾਫੀ ਵਧੀਆ ਲੱਗਦਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਇਹਨੂੰ ਐਂ ਪਾਓ, ਜਿਹੜਾ ਮਰਜ਼ੀ ਦੁਪੱਟਾ ਲਓ ਇਹਦੇ ਨਾਲ। ਘਰੋਂ ਨਾ ਕਿੰਨੇ ਸਾਰੇ ਦੁਪੱਟੇ ਲਾ ਸਕਦੇ ਹੋ ਤੁਸੀਂ, ਜਿਹੜਾ ਮਰਜ਼ੀ ਦੁਪੱਟਾ ਲਾ ਲਿਓ, ਹਰਾ ਲਾ ਲਿਓ, ਪਿੰਕ ਲਾ ਲਿਓ, ਵਾਈਨ ਲਾ ਲਿਓ, ਜਿਹੜਾ ਮਰਜ਼ੀ ਦੁਪੱਟਾ ਲਾ ਲਿਓ ਤੁਸੀਂ ਇਹਦੇ ਨਾਲ। ਇਹ ਸੂਟ ਇਹੋ ਜਿਹੇ ਹੁੰਦੇ ਨੇ ਘੁਲਵੇਂ ਜਿਹੇ, ਹਰ ਇੱਕ ਦੁਪੱਟਾ ਇਹਨਾਂ ਨਾਲ ਚੱਲ ਜਾਂਦਾ ਔਰ ਦੁਪੱਟਾ ਸਾਡੇ ਘਰੋਂ ਹੀ ਮਿਲ ਜਾਂਦਾ ਹੁੰਦਾ। ਪ੍ਰਾਈਸ ਇਹਦੀ ਵੀ ਰਹੂਗੀ 550। ਲਓ ਜੀ, ਨੈਕਸਟ ਦੇਖੋ, ਬੜੀ ਸੋਹਣੀ ਕਾਟਨ, ਹੱਥ ਲਾਇਆ ਐ ਮੱਖਣ ਵਰਗੀ ਫੀਲਿੰਗ ਆਉਂਦੀ ਹੈ, ਬਹੁਤ ਸੋਹਣੀ। 100% ਕਾਟਨ ਹੋਊਗੀ, ਬਕਾਇਦਾ ਤੁਹਾਨੂੰ ਇਹਦੇ ਤੇ ਲਿਖਿਆ ਲਿਖਿਆ ਹੋਇਆ ਵੀ ਮਿਲ ਜੂਗਾ, ਐਕਸਪੋਰਟ ਕੁਆਲਿਟੀ ਹੈ। ਤੇ ਪ੍ਰਾਈਸ ਹੈਗੀ ਹੈ ਜੀ 550। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਪ੍ਰਾਈਸ ਹੈਗੀ 550। ਲਓ ਜੀ, ਹੁਣ ਮੈਂ ਜਿਹੜੇ ਸੂਟ ਨੈਕਸਟ ਦੇਖੋ, ਇਹ ਵਾਲੀ ਸਲਵਾਰ ਹੈ ਮਜੰਟਾ ਕਲਰ ਦੀ, ਇਹ ਵਾਲਾ ਸ਼ਰਟ ਹੈ, ਕੁੜੀਆਂ ਚਿੜੀਆਂ ਦੇ ਪਾਉਣ ਵਾਲਾ ਸੂਟ, ਮਜੰਟਾ ਕਲਰ, ਪ੍ਰਾਈਸ 750।
ਲਓ ਜੀ, ਬਹੁਤ ਬਹੁਤ ਹੀ ਜ਼ਿਆਦਾ ਕੰਟਰਾਸਟ, ਰੇਅਰ ਕੰਟਰਾਸਟ। ਇਸ ਤਰ੍ਹਾਂ ਦੇ ਕੰਟਰਾਸਟ ਬਹੁਤ ਘੱਟ ਹੁੰਦੇ ਨੇ। ਬੜਾ ਜ਼ਿਆਦਾ ਸੋਹਣਾ ਲੱਗਦਾ ਜੀ। ਇਹ ਨਾ ਸਟੱਫ ਵੀ ਬੜਾ ਪਿਆਰਾ ਹੈ। ਆ ਲਓ, ਲਾਈਨਾਂ ਲਾਈਨਾਂ ਜਿਹੀਆਂ ਨੇ ਵਿੱਚ ਇਹਦੇ ਉੱਪਰ ਮੰਗਾਈਆਂ, ਹਬੜੀ ਬੁਣਤੀ ਜੀ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗਾ ਹਲਕਾ ਜਿਹਾ ਗ੍ਰੀਨ ਦਾ ਟੱਚ ਹੈ ਇਹਦੇ ਵਿੱਚ, ਹਲਕਾ ਜਿਹਾ, ਜਿਵੇਂ ਆ ਪੱਤੇ ਆ ਨਾ ਇਹਦੇ।
ਸਹੀ ਆਈ ਜਾਂਦਾ।
ਸਹੀ ਆ ਰਿਹਾ, ਉਸ ਤਰ੍ਹਾਂ ਦਾ ਹੀ ਇਹਦੇ ਵਿੱਚ ਆ ਰਿਹਾ। ਬੜਾ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਇਹਨੂੰ ਤਾਂ ਤੁਸੀਂ ਛੱਡਣਾ ਹੀ ਨਹੀਂ ਹੈਗਾ ਬਸ। ਪ੍ਰਾਈਸ 750। ਲਓ ਜੀ, ਇੱਕ ਤੋਂ ਇੱਕ ਨੇ ਜੀ, ਕੋਈ ਪ੍ਰਿੰਟ ਆ ਜਿਹੜਾ ਉਹ ਮਾੜਾ ਨਹੀਂ ਆਪਾਂ ਕਹਿ ਸਕਦੇ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇ। ਵਾਈਨ ਕਲਰ ਦੀ ਸਲਵਾਰ ਤੇ ਇਹ ਹੈਗਾ ਇਹਦਾ ਪ੍ਰਿੰਟਡ ਸ਼ਰਟ। ਬਹੁਤ ਸੋਹਣੀ ਕਾਟਨ ਹੈ, ਬਹੁਤ ਪਿਆਰੇ ਜਿਹੇ ਸੂਟ ਹੈ, ਮਿੰਟੋ ਮਿੰਟੀ ਚੱਕਣ ਵਾਲੇ ਸੂਟ ਹੈ ਸੋਚੇ ਸਮਝੇ ਤੋਂ ਬਿਨਾਂ। ਔਰ ਇਹਦੇ ਵਿੱਚ ਨਾ ਕੁਛ ਕੁ ਸੂਟ ਮੈਂ ਉਹ ਦਿਖਾਉਂਗੀ ਜਿਹੜੇ specially for co-ord sets, co-ord set ਵਾਸਤੇ ਜਿਹੜੇ ਆਪਾਂ ਸਪੈਸ਼ਲ ਸੂਟ ਹੈਗੇ ਨੇ ਰਾਮਟੈਕਸ ਦੇ, ਅੱਜ ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਬੜੇ ਸੋਹਣੇ ਕੋਰਡ ਸੈੱਟ ਬਣਦੇ ਨੇ ਜੀ ਇਹਦੇ ਵਿੱਚ। ਤੁਸੀਂ ਜਿਹੜੇ ਸਿਲੈਕਟ ਕਰਨੇ ਆ ਪਹਿਲਾਂ ਕਰ ਲਿਓ, ਉਸ ਤੋਂ ਬਾਅਦ ਮੈਨੂੰ ਛੱਡ ਦਿਓ ਇੱਕ ਅੱਧਾ। ਆ ਲਓ ਜੀ, ਇਹ ਹੈਗਾ ਰਾਮਟੈਕਸ ਦੇ ਵਿੱਚ ਮਿਲੂਗਾ। ਕੋਈ ਵੀ ਸੀ ਥਰੂ ਨਹੀਂ ਹੈ ਬਿਲਕੁਲ ਵੀ।
ਆਹ ਰੰਗ ਸਹੀ।
ਕਲਰ ਬਿਲਕੁਲ ਸਹੀ ਆ ਰਿਹਾ ਤੇ ਚੈੱਕ ਦੇ ਵਿੱਚ ਮਿਲੂਗਾ। ਤੇ ਇਹ ਇਹਦੇ ਨਾਲ ਬਾਟਮ ਦਾ, ਜਾਣੀ ਜੋ ਵੀ ਆਪਾਂ ਪਲਾਜ਼ੋ ਵਗੈਰਾ ਉਹਦੇ ਨਾਲ ਬਣਾਉਣੇ ਹੁੰਦੇ ਆ, ਉਹਦਾ ਸਟੱਫ ਮਿਲੂਗਾ। ਠੀਕ ਹੈ ਜੀ, ਮੈਚਿੰਗ ਦੇ ਵਿੱਚ ਬੜੇ ਸੋਹਣੇ ਰਹਿਣਗੇ ਇਹ ਕੋਰਡ ਸੈੱਟ, ਬੜੇ ਅੱਛੇ ਬਣਨਗੇ। ਤੇ ਅਦਰਵਾਈਜ਼ ਜੇ ਤੁਸੀਂ ਸੂਟ ਬਣਾਉਣਾ, ਜੋ ਵੀ ਬਣਾਉਣਾ ਹੈਗਾ, ਉਹ ਤੁਹਾਡੀ ਮਰਜ਼ੀ ਹੈ, ਪਰ ਬਹੁਤ ਵਧੀਆ ਬਣਦੇ ਆ ਜੀ ਇਹਦੇ ਚ ਕੋਰਡ ਸੈੱਟ, ਕਾਫੀ ਵਧੀਆ ਲੱਗਦੇ ਆ। ਇਹ ਸੂਟ ਤੁਹਾਨੂੰ ਰਾਮਟੈਕਸ ਦਾ 885 ਦੇ ਵਿੱਚ ਮਿਲੂਗਾ। ਨੈਕਸਟ ਦੇਖੋ ਜੀ, ਇਹ ਵੀ ਬਹੁਤ ਸੋਹਣਾ ਲੱਗਦਾ। ਲਓ, ਬਹੁਤ ਪਿਆਰਾ ਸੂਟ ਹੈ, ਜਮਾ ਵੀ ਸੀ ਥਰੂ ਨਹੀਂ ਹੈਗਾ ਬਿਲਕੁਲ ਵੀ। ਇਹ ਇਹਦੇ ਨਾਲ ਇਹਦਾ ਬਾਟਮ ਹੋਊਗਾ। ਚਾਹੇ ਤੁਸੀਂ ਪਲਾਜ਼ੋ ਸੂਟ ਬਣਾਓ, ਚਾਹੇ ਤੁਸੀਂ ਇਹਦਾ ਕੋਰਡ ਸੈੱਟ ਬਣਾਓ, ਵੈਸੇ ਮੈਨੂੰ ਇਹ ਸਪੈਸ਼ਲ ਫਾਰ ਕੋਰਡ ਸੈਟਸ ਹੀ ਲੱਗਦੇ ਨੇ। ਬੜੇ ਸੋਹਣੇ ਲੱਗਣਗੇ ਇਹ ਜਦੋਂ ਕੋਰਡ ਸੈੱਟ ਬਣਨਗੇ ਇਹਨਾਂ ਦੇ, ਕਾਫੀ ਪਿਆਰੇ ਲੱਗਣੇ ਆ ਇਹ ਬਣ ਕੇ। ਲਓ ਜੀ, ਇਹ 650 ਦਾ ਹੈ ਜਿਹੜਾ ਹੁਣ ਦਿਖਾਇਆ ਸੀ। ਤੇ ਜਿਹੜਾ ਮੈਂ ਇਹ ਦਿਖਾ ਰਹੀ ਹਾਂ ਵੀ ਬਲੈਕ ਕਲਰ ਦੇ ਵਿੱਚ, ਇਹ ਵੀ 650 ਦਾ ਹੈ। ਇਹਦੇ ਨਾਲ ਆਹ ਵਾਲੀ ਸਲਵਾਰ ਹੈ, ਨੇੜੇ ਕਰਕੇ ਦਿਖਾਵਾਂ ਵੀ। ਪਲੇਨ ਸਲਵਾਰ ਨਹੀਂ ਹੈਗੀ ਇਹਦੇ ਵਿੱਚ ਨਾ, ਜਿਵੇਂ ਟਾਈ ਡਾਈ ਜੀ ਹੁੰਦਾ, ਇਸ ਤਰ੍ਹਾਂ ਦੀ ਸਲਵਾਰ ਹੈਗੀ ਆ। ਜ਼ੈਡ ਬਲੈਕ ਨਹੀਂ ਹੈਗੀ, ਬਲੈਕਿਸ਼ ਗ੍ਰੇ ਜੀ ਹੈ, ਵਿੱਚ ਵਿੱਚ ਇਹਦੇ ਬਲੈਕ ਹੈ, ਵਿੱਚ ਗ੍ਰੇ ਹੈ। ਇਹ ਵਾਲਾ ਇਹਦੇ ਨਾਲ ਰਹੂਗਾ ਜੀ ਸ਼ਰਟ। ਠੀਕ ਹੈ ਜੀ, ਬਹੁਤ ਸੋਹਣੇ ਬਣਨ ਵਾਲੇ ਆ ਕੋਰਡ ਸੈੱਟ ਇਹਨਾਂ ਦੇ। ਅਗਰ ਤੁਸੀਂ ਕਹੋ ਤਾਂ ਅਸੀਂ ਤੁਹਾਨੂੰ ਸਟਿਚਿੰਗ ਵੀ ਕਰਾ ਕੇ ਦੇ ਸਕਦੇ ਹਾਂ, ਤੇ ਪਰ ਤੁਹਾਡੀ ਮਰਜ਼ੀ ਹੈ, ਤੁਸੀਂ ਸਾਡੇ ਤੋਂ ਕਰਾਉਣਾ। ਬਹੁਤ ਸਾਰੀਆਂ ਭੈਣਾਂ ਦੇ ਮੇਰੇ ਕੋਲੇ ਕੋਰਡ ਸੈਟਸ ਦੇ ਆਰਡਰ ਆਏ ਹੋਏ ਨੇ ਸਟਿਚਿੰਗ ਵਾਸਤੇ, ਮੈਂ ਤੁਹਾਨੂੰ ਦਿਖਾਉਂਗੀ ਜਦੋਂ ਬਣ ਕੇ ਆ ਗਏ ਆਪਣੇ। ਲਓ ਜੀ, ਇਹ ਹੈਗਾ ਇਹਦੇ ਵਿੱਚ ਇਹ ਵਾਲਾ ਕਲਰ ਤੇ ਇਹ ਹੈਗਾ ਇਹਦੇ ਨਾਲ ਇਹਦਾ ਬਾਟਮ। ਆ ਲਓ, ਬਹੁਤ ਵਧੀਆ, ਬਹੁਤ ਵਧੀਆ ਸੂਟ ਹੈ, ਬਹੁਤ ਸੋਹਣੇ ਲੱਗਦੇ ਆ। ਇਹ 650 ਵਾਲੇ ਨੇ ਸਾਰੇ ਤੇ ਸਾਰੇ ਰਾਮਟੈਕਸ ਦੇ ਨੇ ਜੀ। ਲਓ, ਇਹ ਵਾਲਾ ਇਹਦਾ ਬਾਟਮ ਰਹੂਗਾ ਵਿੱਚ ਹੀ ਆਹ ਸੀ। ਲਓ ਜੀ, ਇਹ ਵਾਲਾ ਇਸ ਤਰ੍ਹਾਂ ਸੂਟ ਬਣੂਗਾ, ਠੀਕ ਹੈ ਜੀ। ਤੇ ਵੱਡੀ ਗੱਲ ਹੁੰਦੀ ਹੈ ਕਿ ਆਪਾਂ ਕੋਟ ਸੈੱਟ ਦੇ ਨਾ ਲਾਈਨਿੰਗ ਨਹੀਂ ਲਾਉਂਦੇ, ਬਿਨਾਂ ਲਾਈਨਿੰਗ ਤੋਂ ਹੀ ਸੋਹਣੇ ਲੱਗਦੇ ਨੇ ਕੋਟ ਸੈੱਟ। ਤੇ ਇਹਦੇ ਵਿੱਚੋਂ ਦੀ ਬਿਲਕੁਲ ਵੀ ਦਿਖਦਾ ਨਹੀਂ ਹੈਗਾ, ਟਰਾਂਸਪੇਰੈਂਸੀ ਬਿਲਕੁਲ ਜ਼ੀਰੋ ਹੈਗੀ ਹੈ ਇਹਦੀ, ਠੀਕ ਹੈ ਜੀ। ਤੁਸੀਂ ਜਿਵੇਂ ਮਰਜ਼ੀ ਪਾਓ ਇਹਨੂੰ, ਕੋਈ ਚੱਕਰ ਨਹੀਂ ਹੈਗਾ ਇਹਦਾ। ਜੇ ਆਪਾਂ ਬਹੁਤੇ ਲਾਈਟ ਕਲਰ ਲਵਾਂਗੇ ਤੇ ਉਹਦੇ ਵਿੱਚ ਟਰਾਂਸਪੇਰੈਂਸੀ ਹੋ ਜਾਂਦੀ ਹੈ ਮੱਲੋ ਮੱਲੀ। ਲਓ, 650 ਚ। ਤੇ ਲਓ ਜੀ, ਅਗਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਆ। ਆਪਣੇ ਕੋਲੇ ਸਿੰਗਲ ਪੀਸ ਹੈ, ਰਾਮਟੈਕਸ ਦਾ ਸੂਟ ਆਊਗਾ ਤੁਹਾਡੇ ਕੋਲੇ। ਇਹ ਵਾਲੀ ਸਲਵਾਰ ਰਹੂਗੀ ਇਹਦੇ ਨਾਲ। ਲਓ ਜੀ, ਤੇ ਇਹ ਵਾਲਾ ਰਹੂਗਾ ਇਹਦੇ ਨਾਲ ਸ਼ਰਟ, ਮਿੱਠਾ ਜਿਹਾ ਪੀਲਾ, ਵਾਈਟ ਬੇਸ ਦੇ ਵਿੱਚ, ਠੀਕ ਹੈ ਜੀ। ਤੇ ਬਿਨਾਂ ਲਾਈਨਿੰਗ ਤੋਂ ਬਣੂਗਾ, ਬਕਾਇਦਾ ਤੁਹਾਨੂੰ ਉਹਦੀ ਸਟੈਂਪ ਮਿਲੂਗੀ ਰਾਮਟੈਕਸ ਦੀ ਇਹਦੇ ਤੇ। 650 ਚ ਆਊਗਾ ਜੀ ਸੂਟ ਤੁਹਾਡੇ ਕੋਲ। ਅਗਲਾ ਦੇਖੋ, ਇਹ ਸੂਟ ਆ, ਇਸ ਤਰ੍ਹਾਂ ਮੈਚਿੰਗ ਚ ਆਊਗਾ, ਜਿਵੇਂ ਤੁਸੀਂ ਦੇਖ ਰਹੇ ਹੋ ਨਾ ਇਹਨੂੰ, ਇਦਾਂ ਹੀ ਮੈਚਿੰਗ ਚ ਆਊਗਾ ਇਹ। ਆਹ ਲਓ, ਬੜਾ ਸੋਹਣਾ ਜਿਹਾ ਕਲਰ ਹੈਗਾ। ਇਹ ਵਾਲੀ ਇਹਦੇ ਨਾਲ ਸਲਵਾਰ ਮਿਲੂਗੀ। ਮੇਰੇ ਖਿਆਲ ਹੈ ਮੇਰੇ ਕੋਲੇ ਦੋ ਕੁ ਸੂਟ ਹੋਣੇ ਨੇ ਇਹਦੇ ਨਾਲ ਹੁਣ। ਇੱਕ ਤਾਂ ਇਹ ਵਾਲਾ ਮੈਚਿੰਗ ਚ ਆ, ਧਿਆਨ ਚ ਰੱਖਿਓ, ਨੋਟ ਕਰ ਲਿਓ ਤੁਸੀਂ। ਇੱਕ ਸੂਟ ਤੁਹਾਨੂੰ ਇਹਦਾ ਆਲ ਓਵਰ ਵੀ ਦੇਵਾਂਗੇ, 650 ਚ ਹੀ ਆਊਗਾ। ਤੇ ਨੈਕਸਟ ਆਹ ਦੇਖ ਲਓ ਤੁਸੀਂ, ਇਹ ਵੀ ਉਦਾਂ ਦਾ ਹੀ ਪ੍ਰਿੰਟ ਹੈਗਾ, ਵਾਈਟ ਬੇਸ ਦੇ ਵਿੱਚ ਹੈ ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਮੇਰਾ ਖਿਆਲ ਹੈ ਸਿੰਗਲ ਸੂਟ ਹੈ, ਇੱਕੋ ਹੀ ਪੀਸ ਹੈ ਜੀ ਇਹ ਆਪਣੇ ਕੋਲ। ਬਹੁਤ ਸਾਰੇ ਸੂਟ ਇਹਦੇ ਨਾਲ ਦੇ ਜਾ ਚੁੱਕੇ ਨੇ ਭੈਣਾਂ ਕੋਲੇ। ਤੇ 650 ਦੇ ਵਿੱਚ ਰਾਮਟੈਕਸ ਦਾ ਸੂਟ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੋਣਗੇ। ਤੇ ਨੈਕਸਟ ਹੈਗਾ ਇਹ ਵਾਲਾ ਸੂਟ, ਗ੍ਰੇ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ ਮੈਚਿੰਗ 'ਚ, ਕਿਉਂਕਿ ਪਤਾ ਕੀ ਹੈ ਜੀ, ਸਾਡੇ ਕੋਲੇ ਨਾ ਆਹ ਵੈਸੇ ਪੂਰਾ ਸੂਟ ਆ ਆਹ ਸਾਡੇ ਕੋਲ, ਆਹ ਵੀ ਸਾਡੇ ਕੋਲ ਪੂਰਾ ਸੂਟ ਹੈ, ਪਰ ਜੇ ਅਸੀਂ ਆਹ ਤੁਹਾਨੂੰ ਪੂਰਾ ਸੂਟ ਦੇ ਦਾਂਗੇ ਤੇ ਆਹ ਸਾਡੇ ਕਿਸੇ ਕੰਮ ਨਹੀਂ ਰਹਿਣਾ। ਜੇ ਤੁਸੀਂ ਪਹਿਲਾਂ ਆਹ ਸੂਟ ਖਰੀਦ ਲਓਗੇ, ਫਿਰ ਆਹ ਵੀ ਲੈ ਲਿਓ ਨਾਲ, ਜਾਂ ਤੁਹਾਨੂੰ ਦੋਨੇ ਖਰੀਦਣੇ ਪੈਣਗੇ 5-5 ਮੀਟਰ ਦੇ, ਤੇ ਨਹੀਂ ਤਾਂ ਫਿਰ ਅਸੀਂ ਮੈਚਿੰਗ 'ਚ ਹੀ ਦੇਵਾਂਗੇ ਤੁਹਾਨੂੰ, ਠੀਕ ਹੈ ਜੀ। 650 ਦੇ ਵਿੱਚ ਸੂਟ ਮਿਲੂਗਾ। ਲੋ, ਨੈਕਸਟ ਦੇਖੋ, ਇਹ ਵੀ ਪ੍ਰਿੰਟ ਬਹੁਤ ਅੱਛਾ ਹੈ, ਕਲਰ ਵੀ ਬਹੁਤ ਸੋਹਣਾ ਹੈ ਜੀ। ਯੈਲੋ ਐਂਡ ਵਾਈਟ the contrast ਤਾਂ ਆਲਵੇਜ਼ ਅੱਛਾ ਹੀ ਲੱਗਦਾ ਹੁੰਦਾ ਹੈ। ਲੋ, ਇਹ ਵਾਲੀ ਸਲਵਾਰ ਹੈ ਇਹਦੇ ਨਾਲ। ਇਹ ਅੱਖਾਂ ਨੂੰ ਖਾਣ ਵਾਲਾ ਯੈਲੋ ਨਹੀਂ ਹੈ ਇਹਦੇ 'ਚ, ਕਿਉਂਕਿ ਵਾਈਟ ਕਾਫੀ ਹੈਗਾ ਨਾ, ਇਸ ਕਰਕੇ ਡੋਮੀਨੇਟ ਕਰ ਗਿਆ ਵਾਈਟ ਇਹਨੂੰ। 650 ਚ।
ਲਓ, ਅਗਲਾ ਦੇਖੋ। ਇਹ ਇਸ ਤਰ੍ਹਾਂ ਤੁਹਾਨੂੰ ਪੂਰਾ ਸੂਟ ਮਿਲੂਗਾ ਜੀ। ਇਹ ਯੈਲੋ ਮਸਟਰਡ ਜਿਹਾ, ਇਹ ਯੈਲੋ ਕਲਰ ਨਹੀਂ ਹੈ, ਯੈਲੋ ਮਸਟਰਡ ਜਿਹਾ, ਇਹ ਅੱਖਾਂ ਨੂੰ ਖਾਣ ਵਾਲਾ ਯੈਲੋ ਨਹੀਂ ਹੈ। ਤੇ ਇਹ ਪਹਿਲਾਂ ਵੀ ਆਪਾਂ ਦਿੱਤੇ ਸੀਗੇ।
ਆਹੀ ਰੰਗ।
ਹਾਂ, ਬਸ ਆਹ ਵਾਲਾ ਕਲਰ ਹੈਗਾ, ਤਕਰੀਬਨ ਆਹ ਵਾਲਾ ਹੀ ਹੈ ਜਿਹੜਾ ਬੀਬੀ ਦਿਖਾ ਰਹੀ ਹੈ। ਯੈਲੋ ਮਸਟਰਡ ਕਲਰ ਹੈਗਾ। 650 ਚ ਰਾਮਟੈਕਸ ਦਾ ਸੂਟ ਆਊਗਾ, ਆਲ ਓਵਰ ਦੇ ਵਿੱਚ ਸੂਟ ਮਿਲੂਗਾ। ਨੈਕਸਟ ਦੇਖੋ, ਇਹ ਵਾਲਾ ਸੂਟ ਤੁਸੀਂ ਆਲ ਓਵਰ ਚ ਲੈ ਸਕਦੇ ਹੋ ਜੀ ਸਾਡੇ ਕੋਲ। ਇੱਕ ਸੂਟ ਪਹਿਲਾਂ ਤੁਹਾਨੂੰ ਮੈਂ ਕੰਟਰਾਸਟ 'ਚ ਦਿਖਾਇਆ ਸੀ, ਇੱਕ ਸੂਟ ਤੁਹਾਨੂੰ ਇਹ ਆਲ ਓਵਰ 'ਚ ਮਿਲ ਸਕਦਾ ਇਦਾਂ। ਬਹੁਤ ਸੋਹਣਾ ਜਿਹਾ ਕਲਰ ਹੈ ਇਹਦਾ। ਤੇ ਕਾਟਨ ਤਾਂ ਤੁਹਾਨੂੰ ਪਤਾ ਹੀ ਹੈ ਰਾਮਟੈਕਸ ਦੀ ਕਿੰਨੀ ਸੋਹਣੀ ਹੁੰਦੀ ਹੈ ਨਾ। 650 ਚ ਆ ਜਾਊਗਾ ਤੁਹਾਡੇ ਕੋਲ, ਕੋਈ ਸ਼ਿਪਿੰਗ ਚਾਰਜੇਸ ਨਹੀਂ ਹੋਣਗੇ। ਲਓ ਜੀ, ਆਹ ਦੇਖੋ ਅਗਲਾ ਵਾਈਟ ਬੇਸ ਦੇ ਵਿੱਚ ਹੈ। ਇਹ ਲਓ, ਆ ਲਓ ਜੀ, ਵਾਈਟ ਬੇਸ ਦੇ ਵਿੱਚ ਸੂਟ ਹੋਊਗਾ, ਪਿੰਕ ਦਾ ਪ੍ਰਿੰਟ ਹੋਊਗਾ ਇਹਦੇ ਵਿੱਚ ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਸਲਵਾਰ। ਇਸ ਕਰਕੇ ਇਹ ਸਲਵਾਰ ਨਾਲ ਇਹ ਥੋੜਾ ਡਾਰਕ ਵੀ ਹੋ ਜਾਂਦਾ ਹੈ। ਲਓ, ਬਹੁਤ ਸੋਹਣਾ ਕੰਟਰਾਸਟ ਲੱਗੂਗਾ ਇਹ। ਪ੍ਰਾਈਸ 650। ਨੈਕਸਟ ਇੱਕ ਤੁਹਾਨੂੰ ਮੈਂ ਹੋਰ ਦਿਖਾਉਣੀ ਆ, ਇਹ ਵੀ ਆਲ ਓਵਰ ਸੂਟ ਮਿਲੂਗਾ। ਲਓ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਮਸਟਰਡ, ਯੈਲੋ ਮਸਟਰਡ, ਬੜਾ ਪਿਆਰਾ ਜਿਹਾ, ਮਿੱਠਾ ਜਿਹਾ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 650 ਬਸ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।